ਦੇਖੋ, ਸਰਕਾਰ ਨੇ ਆਪਣੇ ਮੁਤਾਬਕ ਜੋ ਡੇਟ ਕੱਢੀ ਹੈਗੀ, ਜੋ ਇੱਕ ਸਿਸਟਮ ਹੁੰਦਾ ਹੈਗਾ, ਟਾਈਮਿੰਗ ਦਾ ਉਹਨਾਂ ਕੀਤਾ ਹੈਗਾ। ਪਰ ਅਗਰ ਐਦਾਂ ਦੀ ਕੋਈ ਗੱਲ ਹੈਗੀ ਤੇ ਮੈਂ ਵੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਾਂਗਾ ਕਿ ਅਗਰ ਐਦਾਂ ਲੋਕਾਂ ਦੀ ਭਾਵਨਾ ਹੈਗੀ, ਭਗਵਾਨ ਵਾਲਮੀਕੀ ਮਹਾਰਾਜ ਦੇ ਜਨਮ ਦਿਨ ਦੇ ਉੱਪਰ ਡੇਟ ਕਲੈਸ਼ ਕਰਦੀ ਹੈ, ਤੇ ਉਹਨਾਂ ਨੂੰ ਚਾਹੀਦਾ ਆਪਣੀ ਡੇਟ ਜਿਹੜੀ ਹੈਗੀ, ਜਿੱਦਾਂ ਕਮਿਊਨਿਟੀ ਕਹਿੰਦੀ, ਜਿੱਦਾਂ ਵਾਲਮੀਕੀ ਭਾਈਚਾਰਾ ਕਹਿੰਦਾ ਹੈਗਾ, ਉਹਨਾਂ ਦੀ ਗੱਲ ਮੰਨਦੇ ਹੋਏ ਮੈਂ ਵੀ ਦਲਿਤ ਸਮਾਜ ਨੂੰ ਸੰਬੰਧ ਰੱਖਦਾ ਹਾਂ। ਮੈਂ ਚਾਹਾਂਗਾ ਕਿ ਜੋ ਡੇਟ ਹੈਗਾ ਉਹਦੇ 'ਚ ਅਗਰ ਪੋਸੀਬਲ ਹੈਗਾ ਪਰਿਵਰਤਨ ਕਰ ਸਕਦੇ ਨੇ ਤੇ ਜ਼ਰੂਰ ਕਰਨਾ ਚਾਹੀਦਾ।
ਸਰ, ਇਸ ਵਾਰ ਬੀਜੇਪੀ ਕਹਿ ਰਹੀ ਹੈ, ਬੀਜੇਪੀ ਕਹਿ ਰਹੀ ਕਿ ਇਸ ਵਾਰ ਇੱਕ ਸੀਟ ਵੀ ਨਹੀਂ ਆਣਾ ਇਹਨਾਂ ਦੇ, ਪੰਚਾਇਤ ਇਲੈਕਸ਼ਨ ਵਿੱਚ ਇਹਨਾਂ ਦੇ ਬਹੁਤ ਹਾਰ ਹੋਊਗਾ, ਇਹ ਭ੍ਰਸ਼ਟਾਚਾਰ ਪਾਰਟੀ ਹੈ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਜਿਹੜੀ ਗੱਲ ਹੈ ਨਾ ਬੀਜੇਪੀ ਪਾਰਟੀ ਦੀ, ਬੀਜੇਪੀ ਪਾਰਟੀ ਤੇ ਪੰਜਾਬ 'ਚ ਖਤਮ ਹੋ ਗਈ ਹੈ। ਉਹਨਾਂ ਦੇ ਪੰਜਾਬ ਦੇ ਪ੍ਰਧਾਨ ਜਿਹੜੇ ਨੇ ਅਸਤੀਫਾ ਦੇ ਦਿੰਦੇ ਨੇ, ਕੋਈ ਚਰਚਾਵਾਂ ਚੱਲਦੀਆਂ, ਕੋਈ ਇਸ ਟਾਈਮ ਉਹਦਾ ਆਧਾਰ ਨਹੀਂ। ਇਸ ਕਰਕੇ ਨਾ ਹੁਣ ਜਦੋਂ ਕਿਸੇ ਦਾ ਆਧਾਰ ਨਾ ਹੋਵੇ, ਇਸ ਕਰਕੇ ਪਿੰਡਾਂ 'ਚ ਉਹਨਾਂ ਨੂੰ ਇੱਕ ਚੀਜ਼ ਉਹਨਾਂ ਨੂੰ ਖੁਦ ਬੀਜੇਪੀ ਨੂੰ ਨਹੀਂ ਮਿਲਣੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪੀ ਸੀ ਰਾਊਤ ਰਾਜਪੂਤ, ਤੁਸੀਂ ਵੇਖ ਰਹੇ ਹੋ Fateh time news. Fateh time news ਕੱਲ ਸਰਕਾਰ ਦਾ ਪੱਖ ਜਾਣਨੇ ਲਈ ਜਿਹੜਾ ਇਹ ਰੌਲੀ ਮੱਚੀ ਹੈ, ਇਹ ਚੋਣ ਕਮਿਸ਼ਨਰ ਸਾਹਿਬ ਨੇ 15 ਤਾਰੀਖ ਚੋਣ ਕਰਵਾਉਣਾ ਹੈ ਪੰਜਾਬ 'ਚ। ਪੰਜਾਬ ਸਰਕਾਰ ਦਾ ਪੱਖ ਆ ਚੁੱਕਾ ਹੈ। ਕੱਲ ਕੈਬਨਿਟ ਮੰਤਰੀ, ਨਿਊ ਕੈਬਨਿਟ ਮਿਨਿਸਟਰ ਮਹਿੰਦਰ ਭਗਤ ਜੀ ਦੇ ਨਾਲ ਫਤਿਹ ਟਾਈਮ ਨੇ ਗੱਲਬਾਤ ਕੀਤੀ। ਉਹਨਾਂ ਨੇ ਵੀ ਆਪਣਾ ਪੱਖ ਰੱਖਾ ਸਰਕਾਰ ਵੱਲੋਂ ਕਿ ਅਸੀਂ ਸਰਕਾਰ ਨੂੰ ਰਿਕੁਐਸਟ ਕਰਾਂਗੇ ਕਿ ਇਹ ਜਿਹੜਾ ਚੋਣ ਵਾਲਮੀਕੀ ਮਹਾਰਾਜ ਜੀ ਦੇ ਜਨਮ ਦਿਹਾੜਾ ਤੇ ਆਂਦਾ ਪਿਆ, ਉਹਨੂੰ ਅੱਗੇ ਕਰ ਦਿੱਤਾ ਜਾਏ। ਤੇ ਇਹਦੇ ਵਿੱਚ ਹੀ ਜੱਸੀ ਤੱਲਣ ਜਿਹੜਾ ਹੈ ਉਹ ਉਹਨਾਂ ਨੇ ਅਨਾਉਂਸ ਕਰ ਦਿੱਤੇ ਕਿ ਜਲੰਧਰ 4 ਤਾਰੀਖ ਨੂੰ ਬੰਦ ਰਹੇਗਾ। ਤੇ ਆਓ, ਵਾਲਮੀਕੀ ਸੰਘਰਸ਼ ਮੋਰਚਾ ਤੋਂ ਜਸ ਕਲਿਆਣ ਰਾਵਣ ਚੇਅਰਮੈਨ ਬਣ ਗਏ ਨੇ, ਉਹ ਆਪਣਾ ਪੱਖ ਰੱਖਣਾ ਚਾਹੇਂਗੇ ਵਾਲਮੀਕੀ ਸੰਘਰਸ਼ ਮੋਰਚਾ ਵੱਲੋਂ। ਜਸ ਕਲਿਆਣ ਜੀ, ਬਹੁਤ ਬਹੁਤ ਸ਼ੁਕਰੀਆ। ਕੀ ਕਹਿਣਾ ਚਾਹੋਗੇ ਸ਼ਾਰਟਕਟ 'ਚ, ਇਹ ਚੋਣ ਜਿਹੜਾ ਡੇਟ ਆਈ ਹੈ, ਇਹਦੇ ਵਿੱਚ ਕੀ ਕਹਿਣਾ ਚਾਹੋਗੇ?
ਧੰਨਵਾਦ ਜੀ, ਬਹੁਤ ਧੰਨਵਾਦ। ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਤੋਂ ਚੋਣ ਕਮਿਸ਼ਨ ਨੇ ਇਹ ਅਨਾਉਂਸ ਕੀਤਾ ਕਿ 15 ਤਰੀਕ ਨੂੰ ਜਿਹੜੀਆਂ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ, ਉਹਦੇ ਕਾਰਨ ਜਿਹੜਾ ਭਗਵਾਨ ਵਾਲਮੀਕੀ ਨਾਮ ਲੇਵਾ ਸੰਗਤਾਂ ਆ, ਉਹਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ, ਕਿਉਂਕਿ ਜਿਹੜੇ ਸਾਡੇ ਐਸਸੀ ਭਰਾਵਾਂ ਨੇ ਕੋਈ ਸਰਪੰਚੀ ਦੇ ਖੜੇ ਹੋਣਾ, ਉਹ ਸਰਪੰਚੀ ਦੀ ਤਿਆਰੀ ਕਰੇ ਕਿ ਪ੍ਰਗਟ ਦਿਵਸ ਦੀ, ਕਿਉਂਕਿ ਪ੍ਰਗਟ ਦਿਵਸ ਜਿਹੜਾ ਜਲੰਧਰ ਆ ਉਹ 16 ਤਰੀਕ ਨੂੰ ਆ, ਕਿਸੇ ਸ਼ਹਿਰ ਦੇ ਵਿੱਚ 15 ਨੂੰ ਆ, ਕਿਤੇ 17 ਨੂੰ ਵੀ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਵੋਟਾਂ ਨੂੰ ਜਿਹੜਾ ਉਹ ਨਵੰਬਰ ਦੇ ਵਿੱਚ ਕੀਤਾ ਜਾਵੇ।
ਤੇ ਇਹਦੇ ਵਿੱਚ ਜਸ ਜੀ, ਜਿਹੜਾ ਨਿਊ ਕੈਬਨਿਟ ਮਿਨਿਸਟਰ ਮਹਿੰਦਰ ਭਗਤ ਜੀ ਨੇ ਬੜਾ ਕੋਆਪਰੇਟ ਕੀਤਾ, ਕਹਿੰਦੇ ਮੈਂ ਵੀ ਸਾਡੇ ਮਾਨਯੋਗ ਭਗਵੰਤ ਮਾਨ ਜੀ ਨੂੰ, ਸੀਐਮ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਉਹ ਚੋਣ ਕਮਿਸ਼ਨ ਨੂੰ ਬੇਨਤੀ ਕਰਕੇ ਅੱਗੇ ਕੀਤਾ ਜਾਏ। ਸਰਕਾਰ ਵੀ ਤੁਹਾਡਾ ਪੱਖ 'ਚ ਹੈ, ਕੀ ਕਹਿਣਾ ਚਾਹੋਗੇ?
ਮਹਿੰਦਰ ਭਗਤ ਜੀ ਦਾ ਵੀ ਮੈਂ ਧੰਨਵਾਦੀ ਹਾਂ ਜੀ, ਜੇ ਉਹਨਾਂ ਨੇ ਇਹ ਗੱਲ ਕਹੀ ਹੈ ਤਾਂ। ਤੇ ਸਰਕਾਰ ਨੂੰ, ਅਸੀਂ ਸਰਕਾਰ ਨੂੰ ਤੇ ਚੋਣ ਕਮਿਸ਼ਨ ਨੂੰ ਅਪੀਲ ਕਰਦੇ ਹਾਂ ਕਿ ਕਿਰਪਾ ਕਰਕੇ ਇਹਦੀ ਜਿਹੜੀ ਡੇਟ ਅੱਗੇ ਵਧਾਈ ਜਾਵੇ, ਤਾਂ ਜੋ ਜਿਹੜਾ ਪੰਜਾਬ ਦਾ ਮਾਹੌਲ ਹੈ ਨਾ ਖਰਾਬ ਕੀਤਾ ਜਾਵੇ, ਕਿਉਂਕਿ ਨਹੀਂ ਤਾਂ ਕੁਝ ਜਥੇਬੰਦੀਆਂ ਵੱਲੋਂ ਜਿਹੜਾ 4 ਤਰੀਕ ਨੂੰ ਬੰਦ ਦਾ ਐਲਾਨ ਕੀਤਾ ਗਿਆ, 4 ਤਰੀਕ ਤੋਂ ਪਹਿਲਾਂ ਪਹਿਲਾਂ ਜੇ ਸਰਕਾਰ ਇਸ ਦੀ ਅਨਾਉਂਸਮੈਂਟ ਕਰ ਦਿੰਦੀ ਹੈ ਤਾਂ ਚੰਗੀ ਗੱਲ ਹੈ, ਨਹੀਂ ਤਾਂ ਫਿਰ 4 ਤਰੀਕ ਨੂੰ ਬੰਦ ਦਾ ਜਿਹੜਾ ਪੂਰਾ ਸਮਰਥਨ ਆਪਾਂ ਕਰਦੇ ਹਾਂ।
ਜੇ ਅਗਰ ਬੰਦ ਨਹੀਂ ਹੁੰਦਾ ਜਸ ਕਲਿਆਣ ਜੀ, ਜੇ ਉਹ ਡੇਟ ਅੱਗੇ ਨਹੀਂ ਕਰਾਉਂਦੇ, ਕੀ ਤੁਹਾਡਾ ਰਣਨੀਤੀ ਕੀ ਰਹੂਗਾ?
ਫਿਰ ਜਿਵੇਂ ਵੀ ਜਿਹੜੀਆਂ ਸਮਾਜ ਸੇਵਕ ਸੰਸਥਾਵਾਂ ਹੈਗੀਆਂ, ਉਹਨਾਂ ਨਾਲ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਜੋ ਵੀ ਅੱਗੇ ਦੀ ਰਣਨੀਤੀ ਹੈ ਤੁਹਾਨੂੰ ਦੱਸ ਦਿੱਤੀ ਜਾਵੇਗੀ।
ਜੀ, ਇਹ ਆਉਣ ਵਾਲਾ ਸਮੇਂ ਦਿਖਾ ਜਾਵੇਗਾ ਪੰਜਾਬ ਵਿੱਚ ਕਿ ਹੋਣੇ ਵਾਲਾ ਕੀ ਹੈ, ਕਿ ਚੋਣ ਕਮਿਸ਼ਨਰ ਸਾਹਿਬ ਨੇ ਅੱਗੇ ਚੋਣ ਕਰਾਣਾ ਹੈ ਜਾਂ ਉਸ ਦਿਨ ਹੋਣਾ ਹੈ। ਪੀਸੀ ਰਾਊਤ ਰਾਜਪੂਤ ਸਤਿੰਦਰਪਾਲ ਸਿੰਘ ਦੇ ਨਾਲ ਭੋਗਪੁਰ ਤੋਂ ਫਤਿਹ ਟਾਈਮ ਲਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪੀਸੀ ਰਾਊਤ ਰਾਜਪੂਤ, ਤੁਸੀਂ ਵੇਖ ਰਹੇ ਹੋ ਫਤਿਹ ਟਾਈਮ ਨਿਊਜ਼। ਫਤਿਹ ਟਾਈਮ ਪਹੁੰਚ ਗਿਆ ਹੈ ਨਿਊ ਕੈਬਨਿਟ ਮਿਨਿਸਟਰ ਮਹਿੰਦਰ ਭਗਤ ਜੀ ਕੋਲ। ਆਓ ਕੰਗ੍ਰੈਚੁਲੇਸ਼ਨ ਕਰਦੇ, ਦੋ ਗੱਲਾਂ ਕਰਦੇ। ਸਰ, ਬਹੁਤ ਬਹੁਤ ਕੰਗ੍ਰੈਚੁਲੇਸ਼ਨ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਫਤਿਹ ਟਾਈਮ ਨਿਊਜ਼ ਚੈਨਲ ਦਾ।
ਸਰ, ਜਨਤਾ ਲਈ ਜਿਹੜੇ ਕੰਮ ਹੋ ਚੁੱਕਾ ਹੈ ਔਰ ਅੱਗੇ ਹੋਣੇ ਵਾਲਾ ਇਲੈਕਸ਼ਨ ਵੀ ਹੈ, ਕੀ ਮੈਸੇਜ ਹੈ ਜਨਤਾ ਲਈ ਸਰ?
ਸਭ ਤੋਂ ਪਹਿਲੇ ਮੈਂ ਆਪਣੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਮੇਰੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਪਾਈ ਹੈ। ਉਹਦੇ ਨਾਲ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ, ਜਿਨ੍ਹਾਂ ਨੇ ਮੈਨੂੰ ਆਪਣੀ ਕੈਬਨਿਟ ਵਿੱਚ ਲੈ ਕੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਔਰ ਮੈਂ ਸਾਰਿਆਂ ਨੂੰ, ਆਪਣੇ ਸਾਥੀਆਂ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪੰਜਾਬ ਦੀ ਜਨਤਾ ਦਾ ਆਪਣੇ ਡਿਪਾਰਟਮੈਂਟ ਰਾਹੀਂ, ਜੋ ਮੈਨੂੰ ਵਿਭਾਗ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿੱਤੇ ਨੇ, ਉਹਨਾਂ ਰਾਹੀਂ ਮੈਂ ਜਨਤਾ ਦੀ ਸੇਵਾ ਕਰਾਂਗਾ। ਔਰ ਜੋ ਡਿਪਾਰਟਮੈਂਟ ਨੇ ਉਹਨਾਂ ਨੂੰ ਦੇ ਰਾਹੀਂ ਮੈਂ ਆਪਣਾ ਜਿਹੜੇ ਰਿਟਾਇਰਡ ਫੌਜੀ ਨੇ ਜਾਂ ਫਰੀਡਮ ਫਾਈਟਰ ਨੇ ਜਾਂ ਆਂਗਣਵਾੜੀ ਦਾ ਜੋ ਕਿਸਾਨ ਭਾਈਆਂ ਨੂੰ ਆਪਾਂ ਜਾਗਰੂਕ ਕਰਾਂਗੇ, ਤਾਂ ਕਿ ਅਸੀਂ ਜਿਹੜਾ ਪਾਣੀ ਸਾਡਾ 400 ਫੁੱਟ ਥੱਲੇ ਚਲਾ ਗਿਆ ਹੈ, ਉਹ ਹੋਰ ਥੱਲੇ ਪਾਣੀ ਨਾ ਜਾਵੇ ਤੇ ਡਿਵਰਸੀਫਿਕੇਸ਼ਨ ਆਫ the agriculture ਅਸੀਂ ਕਰਾਂਗੇ ਔਰ ਲੋਕਾਂ ਨੂੰ ਪ੍ਰੇਰਿਤ ਕਰਕੇ ਜ਼ਿਆਦਾ ਪੈਸੇ ਕਮਾਉਣ ਵਾਸਤੇ ਪਰ ਏਕੜ ਉਹਨਾਂ ਨੂੰ ਪ੍ਰੇਰਿਤ ਕਰਾਂਗੇ ਔਰ ਉਤਸ਼ਾਹਿਤ ਕਰਾਂਗੇ।
ਸਰ, ਇੱਕ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਟਾਈਮ, ਇਲੈਕਸ਼ਨ ਦਾ ਡੇਟ ਆ ਗਿਆ ਪੰਚਾਇਤ ਚੋਣਾਂ ਦੀ, ਜਿਹੜਾ ਕਿ ਉਹ ਸਰ ਵਿਰੋਧ ਹੋ ਰਹੀ ਹੈ, ਉਸ ਦਿਨ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਹੈ, ਉਹਦੇ ਖਿਲਾਫ ਉਹ ਕਹਿ ਰਹੇ ਕਿ ਅੱਗੇ ਇਲੈਕਸ਼ਨ ਡੇਟ ਕੀਤਾ ਜਾਏ, ਉਹਦੇ ਵੱਲੋਂ ਸਰਕਾਰ ਦਾ ਪੱਖ ਕੀ ਹੈ ਸਰ?
ਦੇਖੋ, ਸਰਕਾਰ ਨੇ ਆਪਣੇ ਮੁਤਾਬਕ ਜੋ ਡੇਟ ਕੱਢੀ ਹੈਗੀ, ਜੋ ਇੱਕ ਸਿਸਟਮ ਹੁੰਦਾ ਹੈਗਾ ਟਾਈਮਿੰਗ ਦਾ, ਉਹਨਾਂ ਕੀਤਾ ਹੈਗਾ। ਪਰ ਅਗਰ ਐਦਾਂ ਦੀ ਕੋਈ ਗੱਲ ਹੈਗੀ ਤੇ ਮੈਂ ਵੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਾਂਗਾ ਕਿ ਅਗਰ ਐਦਾਂ ਲੋਕਾਂ ਦੀ ਭਾਵਨਾ ਹੈਗੀ ਭਗਵਾਨ ਵਾਲਮੀਕੀ ਮਹਾਰਾਜ ਦੇ ਜਨਮ ਦਿਨ ਦੇ ਉੱਪਰ ਡੇਟ ਕਲੈਸ਼ ਕਰਦੀ ਹੈ, ਤੇ ਉਹਨਾਂ ਨੂੰ ਚਾਹੀਦਾ ਆਪਣੀ ਡੇਟ ਜਿਹੜੀ ਹੈਗੀ, ਜਿੱਦਾਂ ਕਮਿਊਨਿਟੀ ਕਹਿੰਦੀ, ਜਿੱਦਾਂ ਵਾਲਮੀਕੀ ਭਾਈਚਾਰਾ ਕਹਿੰਦਾ ਹੈਗਾ, ਉਹਨਾਂ ਦੀ ਗੱਲ ਮੰਨਦੇ ਹੋਏ ਮੈਂ ਵੀ ਦਲਿਤ ਸਮਾਜ ਨੂੰ ਸੰਬੰਧ ਰੱਖਦਾ ਹਾਂ। ਤੇ ਮੈਂ ਚਾਹਾਂਗਾ ਕਿ ਜੋ ਡੇਟ ਹੈਗਾ, ਜੋ ਅਗਰ ਪੋਸੀਬਲ ਹੈਗਾ ਪਰਿਵਰਤਨ ਕਰ ਸਕਦੇ ਨੇ ਤੇ ਜ਼ਰੂਰ ਕਰਨਾ ਚਾਹੀਦਾ।
ਸਰ, ਇਸ ਵਾਰ ਬੀਜੇਪੀ ਕਹਿ ਰਹੀ ਹੈ, ਬੀਜੇਪੀ ਕਹਿ ਰਹੀ ਕਿ ਇਸ ਵਾਰ ਇੱਕ ਸੀਟ ਵੀ ਨਹੀਂ ਆਣਾ ਇਹਨਾਂ ਦੇ, ਪੰਚਾਇਤ ਇਲੈਕਸ਼ਨ ਵਿੱਚ ਇਹਨਾਂ ਦੇ ਬਹੁਤ ਹਾਰ ਹੋਊਗਾ।
ਵੀ ਇਹ ਭ੍ਰਸ਼ਟਾਚਾਰ ਪਾਰਟੀ ਹੈ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਜਿਹੜੀ ਗੱਲ ਹੈ ਨਾ ਬੀਜੇਪੀ ਪਾਰਟੀ ਦੀ, ਬੀਜੇਪੀ ਪਾਰਟੀ ਤੇ ਪੰਜਾਬ 'ਚ ਖਤਮ ਹੋ ਗਈ ਹੈ। ਉਹਨਾਂ ਦੇ ਪੰਜਾਬ ਦੇ ਪ੍ਰਧਾਨ ਜਿਹੜੇ ਨੇ ਅਸਤੀਫਾ ਦਿੰਦੇ ਨੇ, ਕੋਈ ਚਰਚਾਵਾਂ ਚੱਲਦੀਆਂ, ਕੋਈ ਇਸ ਟਾਈਮ ਉਹਦਾ ਆਧਾਰ ਨਹੀਂ। ਇਸ ਕਰਕੇ ਨਾ ਹੁਣ ਜਦੋਂ ਕਿਸੇ ਦਾ ਆਧਾਰ ਨਾ ਹੋਵੇ, ਇਸ ਕਰਕੇ ਪਿੰਡਾਂ 'ਚ ਉਹਨਾਂ ਨੂੰ ਇੱਕ ਚੀਜ਼ ਉਹਨਾਂ ਨੂੰ ਖੁਦ ਬੀਜੇਪੀ ਨੂੰ ਨਹੀਂ ਮਿਲਣੀ। ਜਿਹੜੇ ਕਹਿ ਰਹੇ ਨਾ ਆਮ ਆਦਮੀ ਪਾਰਟੀ, ਉਹਨਾਂ ਨੂੰ ਆਪ ਨਹੀਂ ਮਿਲਣੀ ਹੈਗੀ। ਇਸ ਕਰਕੇ ਆਮ ਆਦਮੀ ਪਾਰਟੀ ਦੀ ਸਾਰੀਆਂ ਪੰਚਾਇਤਾਂ ਦੇ ਸਰਪੰਚ ਬਣਨਗੇ ਔਰ ਆਉਣ ਵਾਲੇ ਸਮੇਂ 'ਚ ਪੰਚਾਇਤੀ ਰਾਜ ਜੋ ਹੈ ਉਹ ਆਮ ਆਦਮੀ ਪਾਰਟੀ ਦੇ ਸਰਪੰਚ ਜਿੱਤ ਕੇ ਪੰਜਾਬ ਦੇ ਪਿੰਡਾਂ ਦੀ ਰਾਖੀ ਕਰਨਗੇ, ਉਹਨਾਂ ਦਾ ਭਲਾ ਕਰਨਗੇ, ਗਰੰਟਾਂ ਲਿਆ ਕੇ ਸਰਕਾਰ ਕੋਲੋਂ ਉਹਦੀ ਬਿਹਤਰੀ ਲਈ ਕੰਮ ਕਰਨਗੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਇਹ ਸਨ ਕੈਬਨਿਟ।